ਇਹ ਦੱਸਦੀ ਹੈ ਮਾਮਲਾ ਹੁਣ ਅਜਨਾਲਾ ਦੇ ਰਾਜਾ ਸਾਂਸੀ ਤੋਂ ਲੰਘਦੀ ਲਾਹੌਰ ਨਹਿਰ ਬ੍ਰਾਂਚ ਦਾ ਹੈ, ਜਿੱਥੇ ਨਹਾਉਣ ਗਏ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਪਲਵਿੰਦਰ ਸਿੰਘ ਦਾ ਹੱਥ ਛੁੱਟਣ ਤੇ ਨਹਿਰ ਵਿੱਚ ਚਲੇ ਜਾਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ ਤੇ ਇਸ ਦੁਰਘਟਨਾ ਨੂੰ 18 ਘੰਟੇ ਬੀਤ ਚੁੱਕੇ ਨੇ, ਪਰ ਹਜੇ ਤੱਕ ਡੈੱਡ ਬੋਡੀ ਨਹੀਂ ਮਿਲੀ ਹੈ। ਲਾਸ਼ ਦੀ ਭਾਲ ਹਜੇ ਵੀ ਜਾਰੀ ਹੈ। ਦੱਸ ਦਈਏ ਕਿ ਪਲਵਿੰਦਰ ਸਿੰਘ ਦਾ ਇੱਕ ਦਿਨ ਪਹਿਲਾਂ ਹੀ ਜਨਮ ਦਿਨ ਸੀ ਤੇ ਘਰੋਂ ਕਹਿ ਕੇ ਗਿਆ ਸੀ ਕਿ ਉਹ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਸਵਿਮਿੰਗ ਪੂਲ ਵਿੱਚ ਨਹਾਉਣ ਦੇ ਲਈ ਜਾ ਰਿਹਾ ਹੈ ਤੇ ਰਸਤੇ ਵਿੱਚ ਉਹਨਾਂ ਨਹਿਰ ਵਿੱਚ ਨਹਾਉਣਾ ਸਹੀ ਸਮਝਿਆ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰ ਜਾਂਦਾ ਹੈ। ਇਸ ਮੌਕੇ ਮ੍ਰਿਤਕ ਪਲਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਪਲਵਿੰਦਰ ਸਿੰਘ ਆਪਣੇ ਸਾਥੀਆਂ ਦੇ ਨਾਲ ਘਰੋਂ ਸਵਿਮਿੰਗ ਪੂਲ ਤੇ ਨਹਾਉਣ ਗਿਆ ਸੀ, ਪਰ ਉਸ ਦੇ ਦੋਸਤਾਂ ਮੁਤਾਬਿਕ ਉਹ ਨਹਿਰ ਵਿੱਚ ਨਹਾਉਣ ਲੱਗ ਗਏ, ਜਿਸ ਦੌਰਾਨ ਪਲਵਿੰਦਰ ਸਿੰਘ ਨਹਿਰ ਵਿੱਚ ਡੁੱਬ ਗਿਆ ਤੇ ਉਸ ਤੋਂ ਬਾਅਦ 18 ਘੰਟੇ ਬੀਤ ਜਾਣ ਤੋਂ ਉਪਰੰਤ ਵੀ ਉਹ ਨਹੀਂ ਮਿਲਿਆ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਦੀ ਭਾਲ ਕੀਤੀ ਜਾਵੇ।
ਨਹਾਉਣ ਗਿਆ, ਡੁੱਬ ਗਿਆ ਸੀ।
ਕਿੱਦਾਂ, ਕਿਹਦੇ ਕਿਹਦੇ ਨਾਲ ਗਿਆ ਸੀਗਾ?
ਚਾਚੇ ਦੇ ਭਰਾ ਸੀ, ਉਹਦੇ ਪੁੱਤ ਸੀ, ਚਾਚੇ ਦੇ ਪੁੱਤ, ਭਰਾਵਾਂ ਨਾਲ ਹੀ ਗਿਆ ਸੀ।
ਕੀ ਪਹਿਲਾਂ ਵੀ ਕਦੀ ਗਿਆ ਸੀ ਨਹਾਉਣ?
ਹਾਂਜੀ, ਨਹੀਂ, ਇੱਥੇ ਨਹਿਰ ਤੇ ਕਦੀ ਨਹੀਂ ਪਹਿਲਾਂ ਗਿਆ ਨਹਾਉਣ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਕੁਛ ਨਹੀਂ ਕਹਿ ਕੇ ਗਿਆ, ਚੁੱਪ ਕਰਕੇ ਚਲ ਗਿਆ, ਦੱਸ ਕੇ ਨਹੀਂ ਗਿਆ।
ਕੀ ਜਨਮ ਦਿਨ ਸੀ ਉਹਦਾ? ਕੋਈ ਜਨਮ ਦਿਨ ਦੀ ਪਾਰਟੀ ਕਰਨ ਦੇ ਕਿ ਵੈਸੇ ਹੀ ਗਿਆ ਸੀ ਨਹਾਉਣ?
ਜਨਮ ਦਿਨ ਦੇ ਪਹਿਲਾਂ ਇੱਕ ਦਿਨ ਲੰਘ ਗਿਆ, ਉਸ ਤਰ੍ਹਾਂ ਵੈਸੇ ਹੀ ਨਹਾਉਣ ਗਏ। ਹਾਂਜੀ।
ਹੁਣ 18 ਤੋਂ 20 ਘੰਟੇ ਹੋ ਗਏ ਆ, ਕੀ ਹਾਲੇ ਤੱਕ ਮਿਲਿਆ ਨਹੀਂ ਜੀ?
ਨਹੀਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਲੱਭ ਦੋ ਸਾਨੂੰ।
ਨਹਾਉਣ ਗਿਆ ਤੇ ਡੁੱਬ ਗਿਆ।
ਪਹਿਲਾਂ ਵੀ ਜਾਂਦਾ ਸੀ?
ਪਹਿਲਾਂ ਨਹੀਂ ਜਾਂਦਾ ਉੱਥੇ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਆਂਦੇ ਅਸੀਂ ਸਵਿਮਿੰਗ ਪੂਲ ਤੇ ਚੱਲੇ ਆ। ਰਾਤ ਜਿੱਦ ਕਰ ਲਈ, ਨਹੀਂ ਅਸੀਂ ਇੱਥੇ ਹੀ ਨਹਾਉਣਾ ਵਾ।
ਕਿੰਨੀ ਉਮਰ ਸੀ ਉਹਦੀ?
25 ਸਾਲ।
ਮੈਰਿਡ ਸੀ ਕਿ ਅਨਮੈਰਿਡ ਸੀਗਾ?
ਅਨਮੈਰਿਡ।
ਨਹੀਂ, ਕੀ ਕੋਈ ਜਨਮ ਦਿਨ ਸੀ ਨਾ ਉਹਦਾ ਇੱਕ ਦਿਨ ਪਹਿਲਾਂ? ਕੋਈ ਜਨਮ ਦਿਨ ਦੇ ਕਰਕੇ ਦੋਸਤਾਂ ਨੂੰ ਲੈ ਕੇ ਗਏ, ਭਰਾਵਾਂ ਨਾਲ, ਕਿ ਵੈਸੇ ਗਏ?
ਨਹੀਂ, ਵੈਸੇ ਗਏ ਸੀ।
ਨਹੀਂ, ਤੇ ਦੋਸਤ ਨੇ ਸਲੂਨ ਖੋਲਿਆ ਸੀ।
ਇਹ ਦੱਸਦੀ ਹੈ ਮਾਮਲਾ ਹੁਣ ਅਜਨਾਲਾ ਦੇ ਰਾਜਾ ਸਾਂਸੀ ਤੋਂ ਲੰਘਦੀ ਲਾਹੌਰ ਨਹਿਰ ਬ੍ਰਾਂਚ ਦਾ ਹੈ, ਜਿੱਥੇ ਨਹਾਉਣ ਗਏ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਪਲਵਿੰਦਰ ਸਿੰਘ ਦਾ ਹੱਥ ਛੁੱਟਣ ਤੇ ਨਹਿਰ ਵਿੱਚ ਚਲੇ ਜਾਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ ਤੇ ਇਸ ਦੁਰਘਟਨਾ ਨੂੰ 18 ਘੰਟੇ ਬੀਤ ਚੁੱਕੇ ਨੇ, ਪਰ ਹਜੇ ਤੱਕ ਡੈੱਡ ਬੋਡੀ ਨਹੀਂ ਮਿਲੀ ਹੈ। ਲਾਸ਼ ਦੀ ਭਾਲ ਹਜੇ ਵੀ ਜਾਰੀ ਹੈ। ਦੱਸ ਦਈਏ ਕਿ ਪਲਵਿੰਦਰ ਸਿੰਘ ਦਾ ਇੱਕ ਦਿਨ ਪਹਿਲਾਂ ਹੀ ਜਨਮ ਦਿਨ ਸੀ ਤੇ ਘਰੋਂ ਕਹਿ ਕੇ ਗਿਆ ਸੀ ਕਿ ਉਹ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਸਵਿਮਿੰਗ ਪੂਲ ਵਿੱਚ ਨਹਾਉਣ ਦੇ ਲਈ ਜਾ ਰਿਹਾ ਹੈ ਤੇ ਰਸਤੇ ਵਿੱਚ ਉਹਨਾਂ ਨਹਿਰ ਵਿੱਚ ਨਹਾਉਣਾ ਸਹੀ ਸਮਝਿਆ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰ ਜਾਂਦਾ ਹੈ। ਇਸ ਮੌਕੇ ਮ੍ਰਿਤਕ ਪਲਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਪਲਵਿੰਦਰ ਸਿੰਘ ਆਪਣੇ ਸਾਥੀਆਂ ਦੇ ਨਾਲ ਘਰੋਂ ਸਵਿਮਿੰਗ ਪੂਲ ਤੇ ਨਹਾਉਣ ਗਿਆ ਸੀ, ਪਰ ਉਸ ਦੇ ਦੋਸਤਾਂ ਮੁਤਾਬਿਕ ਉਹ ਨਹਿਰ ਵਿੱਚ ਨਹਾਉਣ ਲੱਗ ਗਏ, ਜਿਸ ਦੌਰਾਨ ਪਲਵਿੰਦਰ ਸਿੰਘ ਨਹਿਰ ਵਿੱਚ ਡੁੱਬ ਗਿਆ ਤੇ ਉਸ ਤੋਂ ਬਾਅਦ 18 ਘੰਟੇ ਬੀਤ ਜਾਣ ਤੋਂ ਉਪਰੰਤ ਵੀ ਉਹ ਨਹੀਂ ਮਿਲਿਆ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਦੀ ਭਾਲ ਕੀਤੀ ਜਾਵੇ।
ਨਹਾਉਣ ਗਿਆ, ਡੁੱਬ ਗਿਆ ਸੀ।
ਕਿੱਦਾਂ, ਕਿਹਦੇ ਕਿਹਦੇ ਨਾਲ ਗਿਆ ਸੀਗਾ?
ਚਾਚੇ ਦੇ ਭਰਾ ਸੀ, ਉਹਦੇ ਪੁੱਤ ਸੀ, ਚਾਚੇ ਦੇ ਪੁੱਤ, ਭਰਾਵਾਂ ਨਾਲ ਹੀ ਗਿਆ ਸੀ।
ਹਾਂਜੀ।
ਕੀ ਪਹਿਲਾਂ ਵੀ ਕਦੀ ਗਿਆ ਸੀ ਨਹਾਉਣ?
ਹਾਂਜੀ, ਨਹੀਂ, ਇੱਥੇ ਨਹਿਰ ਤੇ ਕਦੀ ਨਹੀਂ ਪਹਿਲਾਂ ਗਿਆ ਨਹਾਉਣ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਕੁਛ ਨਹੀਂ ਕਹਿ ਕੇ ਗਿਆ, ਚੁੱਪ ਕਰਕੇ ਚਲ ਗਿਆ, ਦੱਸ ਕੇ ਨਹੀਂ ਗਿਆ।
ਕੀ ਜਨਮ ਦਿਨ ਸੀ ਉਹਦਾ? ਕੋਈ ਜਨਮ ਦਿਨ ਦੀ ਪਾਰਟੀ ਕਰਨ ਦੇ ਕਿ ਵੈਸੇ ਹੀ ਗਿਆ ਸੀ ਨਹਾਉਣ?
ਜਨਮ ਦਿਨ ਦੇ ਪਹਿਲਾਂ ਇੱਕ ਦਿਨ ਲੰਘ ਗਿਆ, ਉਸ ਤਰ੍ਹਾਂ ਵੈਸੇ ਹੀ ਨਹਾਉਣ ਗਏ। ਹਾਂਜੀ।
ਹੁਣ 18 ਤੋਂ 20 ਘੰਟੇ ਹੋ ਗਏ ਆ, ਕੀ ਹਾਲੇ ਤੱਕ ਮਿਲਿਆ ਨਹੀਂ ਜੀ?
ਨਹੀਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਲੱਭ ਦੋ ਸਾਨੂੰ।
ਨਹਾਉਣ ਗਿਆ ਤੇ ਡੁੱਬ ਗਿਆ।
ਪਹਿਲਾਂ ਵੀ ਜਾਂਦਾ ਸੀ?
ਪਹਿਲਾਂ ਨਹੀਂ ਜਾਂਦਾ ਉੱਥੇ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਆਂਦੇ ਅਸੀਂ ਸਵਿਮਿੰਗ ਪੂਲ ਤੇ ਚੱਲੇ ਆ। ਰਾਤ ਜਿੱਦ ਕਰ ਲਈ, ਨਹੀਂ ਅਸੀਂ ਇੱਥੇ ਹੀ ਨਹਾਉਣਾ ਵਾ।
ਕਿੰਨੀ ਉਮਰ ਸੀ ਉਹਦੀ?
25 ਸਾਲ।
ਮੈਰਿਡ ਸੀ ਕਿ ਅਨਮੈਰਿਡ ਸੀਗਾ?
ਅਨਮੈਰਿਡ।
ਨਹੀਂ, ਕੀ ਕੋਈ ਜਨਮ ਦਿਨ ਸੀ ਨਾ ਉਹਦਾ ਇੱਕ ਦਿਨ ਪਹਿਲਾਂ? ਕੋਈ ਜਨਮ ਦਿਨ ਦੇ ਕਰਕੇ ਦੋਸਤਾਂ ਨੂੰ ਲੈ ਕੇ ਗਏ, ਭਰਾਵਾਂ ਨਾਲ, ਕਿ ਵੈਸੇ ਗਿਆ ਸੀ?
ਨਹੀਂ, ਵੈਸੇ ਗਏ ਸੀ।
ਨਹੀਂ, ਤੇ ਦੋਸਤ ਨੇ ਸਲੂਨ ਖੋਲਿਆ ਸੀ।